ਸੀ। ਇਹਦੇ ਵਾਸਤੇ ਉਹਨਾਂ ਨੇ ਬਤੌਰ ਡਿਊਟੀ ਮੈਜਿਸਟ੍ਰੇਟ ਤੇ ਲਾਅ ਐਂਡ ਆਰਡਰ ਦੀ ਕੋਈ ਸਥਿਤੀ ਪੈਦਾ ਨਾ ਹੋਏ, ਉਹਦੇ ਵਾਸਤੇ ਪੁਲਿਸ ਫੋਰਸ ਉਹਦੀ ਡਿਮਾਂਡ ਕੀਤੀ ਸੀ। ਉਹਦੇ ਅੱਗੇ ਨਜ਼ਰ ਰੱਖਦੇ ਹੋਏ ਮੈਂ ਸਮੇਤ DSP Dhuri, SHO city Dhuri, SHO ਸਦਰ ਧੂਰੀ, DSP NDPS ਸਮੇਤ ਸਾਡੀ ਫੋਰਸ ਇੱਥੇ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਪੈਦਾ ਨਾ ਹੋਏ, ਉਹਦੇ ਕਰਕੇ ਆਪਾਂ ਇੱਥੇ ਆਏ ਹਾਂ। ਇੱਥੇ ਦੱਸਣਯੋਗ ਹੈ ਜੀ, ਇੱਥੇ ਕੋਈ ਕੁੱਲ 11 ਘਰਾਂ ਦੇ ਇਲੀਗਲ ਜਿੰਨੀਆਂ ਵੀ ਕੰਸਟਰਕਸ਼ਨਸ ਹੈ, ਉਹਨਾਂ ਦੀ ਆਪਾਂ ਡਿਮੋਲੀਸ਼ਨ ਕਰਾਂਗੇ। ਤੇ ਇਹਦੇ ਕਰਨ ਉਪਰੰਤ ਇਹ ਵੀ ਦੱਸਣਾ ਬਣਦਾ ਹੈ ਕਿ ਇਹਨਾਂ ਦੇ ਉੱਤੇ ਕਈ NDPS ਦੇ ਪਰਚੇ ਵੀ ਹੈ, ਕਾਫੀ FIRs ਵੀ ਦਰਜ ਹੈ। ਤੇ ਕਿਉਂਕਿ ਇਹ ਜਿਹੜਾ ਪੂਰਾ ਮੁਹੱਲਾ ਥੋੜਾ ਨੋਟੋਰੀਅਸ ਹੈ, ਤੇ ਇਸ ਕਰਕੇ ਆਪਾਂ ਥੋੜੀ ਫੋਰਸ ਦੀ ਪ੍ਰੈਜ਼ੈਂਸ ਇੱਥੇ ਜ਼ਿਆਦਾ ਰੱਖੀ ਹੈ ਕਿ ਕੋਈ ਵੀ ਅਣਸੁਖਾਵੀਂ ਜਿਹੜੀ ਘਟਨਾ ਸਿਵਲ ਪ੍ਰਸ਼ਾਸਨ ਨੂੰ ਉਹ ਨਾ ਕਰਨੀ ਪਏ, ਸਾਹਮਣੇ ਨਾ ਆਣੀ ਪਏ। ਇਸ ਲਈ ਮੇਰਾ ਇਹੀ ਮੈਸੇਜ ਹੈ ਸਾਰਿਆਂ ਨੂੰ ਵੀ ਆਪਣਾ ਕੀਤਾ ਜੇ ਵਾਚ ਲਓ, ਨਹੀਂ ਤਾਂ ਸਖਤ ਤੋਂ ਸਖਤ ਕਾਰਵਾਈ ਪੁਲਿਸ ਤੇ ਸਿਵਲ ਪ੍ਰਸ਼ਾਸਨ ਮਿਲ ਕੇ ਕਰਨਗੇ।
ਸਰ, ਕੀ ਜਿਹੜੀ ਮੁਹਿੰਮ ਅੱਗੇ ਵੀ ਚਲਾਈ ਜਾਵੇਗੀ?
ਬਿਲਕੁਲ ਜੀ, ਇਹ ਮੁਹਿੰਮ ਅੱਗੇ ਜਾਰੀ ਰਹੇਗੀ ਤੇ ਆਪਾਂ ਵਚਨਬੱਧ ਆ ਪੰਜਾਬ ਚੋਂ ਨਸ਼ਾ ਖਤਮ ਕਰਨ।
ਮਾੜੇ ਅਨਸਰਾਂ ਨੂੰ ਕੀ ਚੇਤਾਵਨੀ ਹੈ ਸਰ ਤੁਹਾਡੇ ਵੱਲੋਂ ਜੀ?
ਮਾੜੇ ਅਨਸਰਾਂ ਨੂੰ ਇਹੀ ਮੈਸੇਜ ਹੈ, ਜਾਂ ਤਾਂ ਆਪਣਾ ਕਿੱਤਾ ਵਾਚ ਲਓ, ਸਾਡਾ ਪੰਜਾਬ ਛੱਡ ਦਿਓ, ਨਹੀਂ ਤਾਂ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।